ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਆਪਣੇ ਇੱਕ ਤੋਂ 15 ਅਗਸਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਸਿਕਿਉਰਿਟੀ ਪੂਰੇ ਸਟੇਟ ਚ ਅਲਰਟ ਕੀਤੀ ਵੀ ਹੈਗੀ ਤੇ ਉਸੇ ਸਬੰਧ ਚ ਹੁਸ਼ਾਰਪੁਰ ਚ ਵੀ ਸਿਕਿਉਰਿਟੀ ਸਟੇਟਸ ਅਪਗ੍ਰੇਡ ਕਰਕੇ 750 ਪੁਰਸ਼ ਰੱਖ ਰਵਸਤਾ ਕੀਤੀ ਵੀ ਹੈਗੀ ਤੇ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਆਬਜ਼ਰਵ ਕੀਤਾ ਹੋਣਾ ਕਿ ਆਪ ਇੱਕ ਆਪਾਂ ਕਾਫੀ ਰੈਂਡਮ ਸਰਚ ਚ ਚੈਕਿੰਗ ਆਪਰੇਸ਼ਨਸ ਤੇ ਜਿਹੜਾ ਹੈਗਾ ਨਾਕਾਬੰਦੀ ਚੱਲ ਰਹੀ ਹੈਗੀ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਖਾਸ ਤੌਰ ਤੇ ਰੇਲਵੇ ਸਟੇਸ਼ਨਸ ਬੱਸ ਸਟੈਂਡ ਅੰਦਰ ਪਾਰਕਿੰਗ ਏਰੀਆ ਜਿਹੜੇ ਅਲੱਗ-ਅਲੱਗ ਗੇਟ ਹੈਗੇ ਜਿਹੜੀ ਸੰਗਤਾਂ ਆ ਰਹੀ ਹੈਗੀ ਜਾਰੀ ਹੈਗੀ ਉਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਸਸਪੀਸ਼ਸ ਬੰਦਾ ਚੱਕੀ ਬੰਦਾ ਕੋਈ ਉਹਨਾਂ ਦੀ ਆਰਟ ਦੇ ਵਿੱਚ ਮੂਵ ਕਰਦਾ ਹੈਗਾ ਔਰ ਕਰਦਾ ਹੈਗਾ ਉਹਨਾਂ ਦੀ ਚੈਕਿੰਗ ਆ ਡਿਫਰੈਂਟ ਡਿਫਰੈਂਟ ਬੈਗੇਜਸ ਚੈੱਕ ਕਰਨਾ ਔਰ ਸਾਰਾ ਜਿਹੜਾ ਹੈਗਾ ਕਿਉਂਕਿ ਤੁਹਾਨੂੰ ਪਤਾ ਆਪਣਾ 15 ਅਗਸਤ ਦੇ ਨਾਲ ਨਾਲ ਜਿਹੜਾ ਹੈਗਾ ਮਾਤਾ ਚਿੰਤਪੋਣੀ ਜਿੱਦਾ ਵੀ ਬੜਾ ਮਹੱਤਵਪੂਰਨ ਜਿਹੜਾ ਇਵੈਂਟ ਚੱਲ ਰਿਹਾ ਹੈਗਾ ਤੇ ਸਾਵਣ ਦੇ ਮਹੀਨੇ 'ਚ ਜਿਹੜਾ ਕਾਫੀ ਰਸ਼ ਹੁੰਦਾ ਹੈਗਾ ਉਧਰ ਤੇ ਉਸ ਸਮਾਂ 'ਚ ਵੀ ਕਾਫੀ ਸੰਗਤਾਂ ਆ ਰਹੀ ਹੈਗੀਆਂ ਚੋਰੀ ਦੀ ਕਈ ਵਾਰਦਾਤਾਂ ਪਿਛਲੀਆਂ ਰਿਪੋਰਟ ਹੁੰ ਉਹਨਾਂ ਸਾਰੇ ਚੀਜ਼ਾਂ ਨੂੰ ਧਿਆਨ ਚ ਰੱਖਦੇ ਵੇ ਡਰੱਗਸ ਦਾ ਜਿਹੜਾ ਮੂਵਮੈਂਟ ਹੈਗਾ ਕ੍ਰਿਮਿਨਲ ਦਾ ਮੂਵਮੈਂਟ ਹੈਗਾ ਉਹਨਾਂ ਧਿਆਨ ਚ ਰੱਖਦੇ ਵੇ ਸਾਡੀ ਰੈਂਡਮ ਚੈਕਿੰਗ ਹੈਗੀ ਉਦੋਂ ਵੀ ਅਸੀਂ ਕਰਦਾ ਰਹਿੰਦੇ ਆ ਜਿਹੜਾ ਹੈਗਾ ਸਾਰੇ ਪੂਰੇ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਸਨ ਸਾਰਿਆਂ ਤੇ ਕਿਤ ਕਰਵਾਈ ਜਾ ਰਹੀ ਹੈ ਤੇ ਉਹ ਮੰਨ ਜੋ ਡੀਜੀਪੀ ਸਾਹਿਬ ਮੰਨ ਜੋ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਤੇ ਡੀਆਈਜੀ ਜਲੰਧਰ ਰੇਂਜ ਸਾਹਿਬ ਦੇ ਡਾਇਰੈਕਸ਼ਨਸ ਤੇ ਅਸੀਂ ਕਰ ਰਹੇ ਤੇ ਆ ਸਾਡੀ ਚੈਕਿੰਗ ਚੱਲ ਰਹੀ ਹੈਗੀ ਹਾਲੇ ਵੀ ਪੂਰੇ ਜ਼ਿਲ੍ਹੇ ਚ ਤੇ ਬਾਅਦ ਚ ਜੋ ਵੀ ਰਿਕਵਰੀਆਂ ਹੋਣਗੀਆਂ ਚਲਾਨ ਜਾਂ ਕੋਈ ਵਹੀਕਲ

ਚੰਗੇ ਇੰਟੈਂਸ਼ਨ ਨਾਲ ਕਿ ਆਪਾਂ ਨਸ਼ਾ ਖਤਮ ਕਰਨਾ ਹੈਗਾ ਉਸ ਨਾਲ ਚੱਲ ਪੈਣਗੇ ਤੇ ਨਸ਼ਾ ਖਤਮ ਕਰਨ 'ਚ ਮਹੀਨੇ ਨਹੀਂ ਦਿਨ ਲੱਗਣਗੇ ਮਤਲਬ ਬਹੁਤ ਹੀ ਜ਼ਿਆਦਾ ਟਾਈਮ ਨਹੀਂ ਲੱਗੇਗਾ ਦਾ ਰੀਸੈਂਟਲੀ ਵੀ ਤੁਹਾਨੂੰ ਪਤਾ ਕਿ ਆਪਾਂ ਕੱਲ ਹੀ ਇੱਥੇ ਕੀਤਾ ਸੀਗਾ ਕਮਾਲਪੁਰ ਮੋਲੇ 'ਚ ਕੁਝ ਫੀਡਬੈਕ ਲੋਕਾਂ ਨੇ ਦਿੱਤੇ ਤੇ ਅਸੀਂ ਦੋ ਦੋ ਲੋਕ ਉੱਥੇ ਅਰੈਸਟ ਕੀਤੇ ਹੈਗੇ ਤੇ ਇਸ ਤਰ੍ਹਾਂ ਨਾਲ ਫੀਡਬੈਕ ਬੜਾ ਕ੍ਰੂਸ਼ਲ ਹੈਗਾ ਕਈ ਵਾਰੀ ਜਿਹੜਾ ਹੈਗਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ ਬਟ ਫੀਡਬੈਕ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਿਹੜੀ ਟਾਰਗੇਟਡ ਅਪਰੋਚ ਹੈਗੀ ਉਹਨੂੰ ਔਰ ਹੁਲਾਰਾ ਮਿਲਦਾ ਹੈਗਾ ਸਟਰੈਂਥ ਮਿਲਦੀ ਹੈਗੀ ਲੋਕਾਂ ਦਾ ਸਪੋਰਟ ਲੋਕਾਂ ਦਾ ਇਨਫੋਰਮੇਸ਼ਨ ਅਸੀਂ ਇੱਕ ਟੋਲ ਫਰੀ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਨੇ ਆ ਉਸ ਤੋਂ ਇਲਾਵਾ ਲੋਕਾਂ ਨੂੰ ਇਸੀ ਚੀਜ਼ ਨੂੰ ਸਮਝਾਉਣ ਵਾਸਤੇ ਇਸੀ ਚੀਜ਼ ਨੂੰ ਕਨਵੇ ਕਰਨ ਵਾਸਤੇ ਜਿਹੜੀ ਪੰਜਾਬ ਪੁਲਿਸ ਦੀ ਹੁਸ਼ਰਪੁਰ ਪੁਲਿਸ ਦੀ ਜਿਹੜੀ ਡਰਾਈਵ ਹੈਗੀ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਡਰਾਈਵ ਜਿਸ ਚ ਆਪਾਂ ਚਾਹਦੇ ਹੈਗੇ ਹੁਸ਼ਿਆਰਪੁਰ ਤੋਂ ਨਸ਼ਾ ਜੜੋਂ ਖਤਮ ਕੀਤਾ ਜਾਵੇ ਉਹਦੇ ਵਾਸਤੇ 1300 ਤੋਂ ਜ਼ਿਆਦਾ ਵਿਲੇਜ ਔਰ ਮੋਹੱਲਾ ਡਿਫੈਂਸ ਕਮੇਟੀਆਂ ਆਪਾਂ ਘਟਿਤ ਕੀਤੀ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ ਚ ਤੇ ਉਹਦੇ ਵਿੱਚ ਹਰ ਵਿਲੇਜ ਡਿਫੈਂਸ ਕਮੇਟੀ ਚ 8 10 12 ਬੰਦੇ ਜਿਹੜੇ ਪਿੰਡ ਦੇ ਮੋਤਵਾਰ ਐਕ ਸਰਵਿਸਮੈਨ ਅਲੱਗ-ਅਲੱਗ ਰਿਟਾਇਰਡ ਮੁਲਾਜ਼ਮ ਜਿਹੜੇ ਡਿਪਾਰਟਮੈਂਟਸ ਦੇ ਹੈਗੇ ਜਿਹੜੇ ਯੂਥ ਜਿਹੜਾ ਆਪਣਾ ਆਰਗੇਨਾਈਜੇਸ਼ਨਸ ਹੈਗੇ ਐਨਜੀਓ ਹੈਗੇ ਜਿਹੜੇ ਸਮਾਜ ਵਾਸਤੇ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਉਹ ਗਰੁੱਪਸ ਬਣਾਏ ਗਏ ਹੈਗੇ ਗਰੁੱਪ ਦਾ ਪਰਪਸ ਹੈਗਾ ਪਹਿਲੀ ਚੀਜ਼ ਉਹਨਾਂ ਦੀ ਕੌਨਫੀਡੈਂਸ ਬਿਲਡਿੰਗ ਪੁਲਿਸ ਦੇ ਨਾਲ ਜਿਹੜਾ ਗੈਪ ਹੈਗਾ ਉਹਨੂੰ ਕੰਮ ਕਰਨਾ ਜਿਵੇਂ ਤੁਸੀਂ ਕਿਹਾ ਕਿ ਇਨਫੋਰਮੇਸ਼ਨ ਪਹੁੰਚ ਦੇਣੀ ਹੈ ਉਹ ਉਹਨਾਂ ਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਇਨਫੋਰਮੇਸ਼ਨ ਪੁਲਿਸ ਨੂੰ ਬੜੇ ਫਰੈਂਡਲੀ ਵੇ ਨਾਲ ਪਹੁੰਚਾ ਸਕਣ ਉਹਨਾਂ ਨੂੰ ਅਸ਼ੋਰ ਕੀਤਾ ਗਿਆ ਹੈਗਾ ਕਿ ਤੁਹਾਡਾ ਨਾਮ ਡਿਟੇਲ ਸੀਕ੍ਰੀਟ ਰੱਖਿਆ ਜਾਣਗੇ ਪਲੱਸ ਜਿਹੜੇ ਬੱਚੇ ਨਸ਼ੇ ਦੇ ਆਦੀ ਹੋ ਗਏ ਬਟ ਵੇਚਦੇ ਨਹੀਂ ਹੈਗੇ ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਓ ਇੰਦਰਾ ਚ ਵਰਤੀ ਕਰਾਣਾ ਜਾਂ ਜਿਹੜਾ ਸਰਕਾਰੀ ਓਟ ਸੈਂਟਰ ਹੈਗਾ ਜਿੱਥੋਂ ਸਰਕਾਰੀ ਦਵਾਈ ਮਿਲਦੀ ਹੈਗੀ ਉੱਥੇ ਉਹਨੂੰ ਰਜਿਸਟਰ ਕਰਾ ਕੇ ਉੱਥੋਂ ਦੀ ਦਵਾਈ ਉਹਨੂੰ ਚਾਲੂ ਕਰਵਾਣੀ ਤੇ ਤੀਸਰਾ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੈਗੀ ਉਹਦੇ ਆਧਾਰ ਤੇ ਐਨਫੋਰਸਮੈਂਟ ਕਾਰਵਾਈ ਉਹ ਬੰਦੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਵਾਉਣਾ ਜਿਹੜੀ ਸਾਡੀ ਕਾਰਵਾਈ ਚੱਲ ਰਹੀ ਹੈਗੀ ਵਿਲੇਜ ਡਿਫੈਂਸ ਕਮੇਟੀਜ਼ ਦੇ ਨਾਲ ਸਾਡੀ ਕਾਫੀਆਂ ਮੀਟਿੰਗਾਂ ਹੋ ਚੁੱਕੀਆਂ ਹੈਗੀਆਂ ਜਿਹੜਾ ਫੀਡਬੈਕ ਅਸੀਂ ਲੈ ਰਹੇ ਹੈਗੇ ਕੁਝ-ਕੁਝ ਜਿਹੜੇ ਕਰਾਊਡਿਡ ਮੋਹੱਲੇ ਜਿੱਦਾਂ ਹੈਗੇ ਉੱਥੋਂ ਉਹਨਾਂ ਤੋਂ ਅਲਾਵਾ ਬਾਕੀ ਸਾਰੇ ਜਿਹੜੇ ਆਪਣਾ ਰੂਰਲ ਏਰੀਆ ਹੈਗਾ ਉਸ ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਕੰਟਰੋਲ ਨਸ਼ੇ ਤੇ ਹੋ ਗਿਆ ਹੈਗਾ ਕੁਝ ਕੁਸ ਥਾਵਾਂ ਤੇ ਤੋਂ ਬੰਦੇ ਜਿਹੜੇ ਹੈਗੇ ਉਹ ਬਿਲਕੁਲ ਜ਼ੀਰੋ ਕਰਕੇ ਤੇ ਬਾਹਰ ਚਲੇ ਗਏ ਹੈਗੇ ਜਾਂ ਜਿਹੜੇ ਆਪਣੇ ਟਾਰਗੇਟਡ ਬੰਦੇ ਹੈ ਕੋ ਉਹ ਜ਼ਿਲ੍ਹਾ ਛੱਡ ਕੇ ਬਾਹਰ ਵੱਜ ਗਏ ਹੈਗੇ ਕੁਝ ਥਾਵਾਂ ਤੇ ਇੱਕ ਦੋ ਬੰਦੇ ਰਹਿ ਗਏ ਜਿਹੜੇ ਉਹਨਾਂ ਨੂੰ ਵਸੇ ਟਾਰਗੇਟ ਕਰ ਰਹੇ ਆ ਤੇ ਕੁਝ ਜਿਹੜੇ ਕਰਾਊਡਡ ਮਾਲ ਜਿੱਦਾਂ ਸ਼ਹਿਰ ਚ ਕੁਝ ਹੈਗੇ ਆ ਉਹ ਕੋਈ ਬੱਚਾ ਖੁਚਾ ਕਿੰਦਰ ਹੈਗਾ ਤੇ ਉਹ ਇਨਫਾਰਮੇਸ਼ਨ ਬੇਸਿਸ ਤੇ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਫੜ ਕੇ ਤੇ ਅੰਦਰ ਕਰਕੇ ਤੇ ਸਾਰਾ ਨਸ਼ਾ ਜਿਹੜ Thank you.